ਕੀ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਗਲਤ ਖਾਣ ਪੀਣ ਦੇ ਕਾਰਨ ਹਰ ਇੱਕ ਇਨਸਾਨ ਮੋਟਾਪੇ ਦਾ ਸ਼ਿਕਾਰ ਹੋ ਰਿਹਾ ਹੈ ਅਤੇ ਉਸ ਨੂੰ ਅਨੇਕਾਂ ਹੀ ਬਿਮਾਰੀਆਂ ਲੱਗੀਆਂ ਹੋਈਆਂ ਹਨ ਅਤੇ ਉਹ ਇੱਕ ਅਨਫਿੱਟ ਹੋ ਚੁੱਕਾ ਹੈ, ਜਿਵੇਂ ਕਿ ਗੋਡਿਆਂ ਦਾ ਦਰਦ ਕਰਨਾ, ਸਰਵਾਈਕਲ ਦਾ ਹੋਣਾ, ਮਾਈਗ੍ਰੇਨ, ਇਹ ਇੱਦਾਂ ਦੀਆਂ ਬਿਮਾਰੀਆਂ ਬਹੁਤ ਲੱਗ ਰਹੀਆਂ ਨੇ। ਸ਼ੂਗਰ ਸ਼ੂਗਰ ਤੋਂ ਬਹੁਤ ਪਰੇਸ਼ਾਨ ਹਨ। ਅਤੇ ਇਸ ਕਰਕੇ ਮੇਰਾ ਇਹ ਕਹਿਣਾ ਹੈ ਕਿ ਅਗਰ ਆਪ ਇਹਨਾਂ ਬਿਮਾਰੀਆਂ ਤੋਂ ਮੁਕਤੀ ਚਾਹੁੰਦੇ ਹੋ ਅਤੇ ਆਪਣੇ ਸਰੀਰ ਨੂੰ ਫਿੱਟ ਰੱਖਣਾ ਚਾਹੁੰਦੇ ਹੋ ਅਤੇ ਭਾਰ ਘਟਾਉਣਾ ਚਾਹੁੰਦੇ ਹੋ, ਤਾਂ ਮੇਰਾ ਇਹ ਕਹਿਣਾ ਕਿ ਇਸ ਸੇ ਆਪਕਾ ਇਹ ਫਾਇਦਾ ਹੋਗਾ ਕਿ ਆਪ ਆਪਣਾ ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਪੰਜ ਤੋਂ ਸੱਤ ਕਿੱਲੋ ਭਾਰ ਘਟਾ ਸਕਦੇ ਹੋ, ਉਹ ਵੀ ਬਿਨਾਂ ਕਿਸੇ ਡਾਈਟ ਪਲਾਨ ਤੋਂ, ਬਿਨਾਂ ਦਵਾਈ ਤੋਂ, ਜਾਂ ਬਸ ਇੱਕ ਆਪਣੇ ਖਾਣੇ ਨੂੰ ਬਦਲੀ ਕਰਕੇ ਆਪ ਆਪਣਾ ਭਾਰ ਬੜੀ ਆਸਾਨੀ ਦੇ ਨਾਲ ਆਪਣੇ ਘਰ ਬੈਠੇ ਘਟਾ ਸਕਦੇ ਹੋ। ਅਗਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸਬਸਕ੍ਰਾਈਬ ਕਰਨਾ। ਮੈਂ Kulwant ਸਿੰਘ, ਇੱਕ ਹੈਲਥ ਕੋਚ ਹਾਂ। Thank you.